ਆਏ ਸੀਗੇ ਐਮਰਜੈਂਸੀ ਦੇ ਵਿੱਚ ਆਏ ਕਦੋਂ?
हाँ, इमरजेंसी में आई थी ना बउआ को लेकर।
ਕਬ ਆਏ ਥੇ?
कल आई थी, शाम को छह बजे आई थी।
ਅੱਛਾ ਤੇ ਕੀ ਹੋਇਆ ਕੀ ਸੀਗਾ ਬੱਚੇ ਨੂੰ?
बच्चे को एक्सीडेंट हो गया था, ये मैं काली सड़क में माप रही थी थी
ਕਿਸ ਚੀਜ਼ ਤੋਂ ਐਕਸੀਡੈਂਟ ਹੋਇਆ ਸੀ?
मोटरसाइकिल से गेंद गेंद खेल रहे थे, गेंद लेके वो चला गई उस पार, वो वो लाने गई थी, वो गिर गई, वो उसको मोटरसाइकिल वाला उधर से आई थी, वो पीछ दिया।
ਅੱਛਾ
अच्छा, वो वहाँ पर कोई नहीं थी, वहाँ पर मेरा आदमी नहीं थी, मैं चले गए थे फैक्ट्री फैक्ट्री से आए, मैं दो रुपया के कमाने वाला हूँ, मैं ख- बच्चों को पा- पोसने वाला हूँ, और उसी में मेरा बच्चा को ठोक दिया है। वो बोल रहे हैं, नहीं इलाज करवा गया हम।
ਨਹੀਂ ਸਰ, ਇੱਕ ਪਰਿਵਾਰ ਨੇ ਸਾਡੇ 5 ਸਾਲ ਦਾ ਬੱਚਾ ਹੱਥਾਂ ਦੇ ਵਿੱਚ ਚੱਕਿਆ ਹੋਇਆ ਸੀਗਾ, ਐਮਰਜੈਂਸੀ ਤੋਂ ਬਾਹਰ ਜਾ ਰਹੇ ਸੀਗੇ, ਉਹ ਕਹਿੰਦੇ ਅੰਦਰ ਸੁਣਵਾਈ ਨਹੀਂ ਹੋਈ, ਪੈਰ ਦੇ ਉੱਤੇ ਕੋਈ ਸੱਟ ਵੱਜੀ ਸੀ।
ਨਹੀਂ, ਹਰ ਇੱਕ ਮਰੀਜ਼ ਦੀ ਸੁਣਵਾਈ ਹੁੰਦੀ ਹੈ, ਇਦਾਂ ਦੀ ਕੋਈ ਗੱਲ ਨਹੀਂ। ਨਾ ਸੁਣਵਾਈ ਹੋਣ ਦਾ ਤਾਂ ਮਤਲਬ ਹੀ ਕੋਈ ਨਹੀਂ ਹੈ। ਜਿਹੜਾ ਵੀ ਜੇ ਕਿਸੇ ਨੂੰ ਇਦਾਂ ਦੀ ਪ੍ਰੋਬਲਮ ਹੁੰਦੀ ਹੈ ਤਾਂ ਉਹ ਪਹਿਲਾਂ ਮਰੀਜ਼ ਜਿਹੜਾ ਹੈ ਐਮਰਜੈਂਸੀ ਜਾਂਦਾ, ਉਸ ਤੋਂ ਬ- ਜਿਹੜਾ ਹੈਗਾ ਜੇ ਤਾਂ ਉਹਦੀ ਐਮਰਜੈਂਸੀ ਵਿੱਚ ਸਰਜਰੀ ਪਲਾਨ ਕਰਨ ਵਾਲੀ ਹੁੰਦੀ ਹੈ ਤਾਂ ਐਮਰਜੈਂਸੀ ਕੀਤੀ ਜਾਂਦੀ ਹੈ, ਨਹੀਂ ਤੇ ਜਿਹੜਾ ਹੈਗਾ ਉਹਨੂੰ ਨੈਕਸਟ ਡੇ ਬੁਲਾ ਕੇ ਜਿਹੜਾ ਹੈਗਾ ਉਹਦਾ ਕਰ ਦਿੱਤਾ ਜਾਂਦਾ ਇਦਾਂ ਦੀ ਕੋਈ
ਤੇ ਹੁਣ ਸਰ ਉਹ ਪਰਿਵਾਰ ਦਾ ਇਲਾਜ ਹੋ ਗਿਆ ਜਿੱਦਾਂ ਹੁਣ ਉਹ?
ਬਿਲਕੁਲ ਹੋ ਗਿਆ ਜੀ, ਡਾਕਟਰ ਸੌਰਵ ਨਾਲ ਮੇਰੀ ਗੱਲ ਵੀ ਹੋ ਗਈ ਹੈ। ਸਗੋਂ ਮੈਂ ਇੱਕ ਹੋਰ ਮਾਤਾ ਜੀ ਦਾ ਵੀ ਪੁੱਛਣਾ ਸੀ, ਉਹਨਾਂ ਦਾ ਵੀ ਕੱਲ ਦਾ ਆਪਰੇਸ਼ਨ ਪੈਂਡਿੰਗ ਸੀ, ਉਹ ਵੀ ਹੋ ਗਿਆ ਤੇ ਉਹ ਪਰਿਵਾਰ ਦੀ ਵੀ ਜਿਹੜੀ ਹੈਗੀ ਸੁਣਵਾਈ ਹੋ ਗਈ, ਇਦਾਂ ਦੀ ਕੋਈ ਗੱਲ ਨਹੀਂ।
ਠੀਕ ਹੈ ਜੀ ਥੈਂਕ you thank you.